ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਕੁਝ ਦਿਨ ਗੈਰ ਹਾਜ਼ਰ ਰਹਿਣ ਤੋਂ ਬਾਅਦ ਤੁਹਾਡੇ ਵਿੱਚ ਰੂਬਰੂ ਹੋਇਆ। ਇੱਕ ਅਣਸੁਖਾਵੀਂ ਘਟਨਾ ਨੇ ਆਪਣੀ ਲਪੇਟ ਵਿੱਚ ਲਿਆ, ਉਸ ਤੋਂ ਬਾਅਦ ਤੁਹਾਡੇ ਸਾਰਿਆਂ ਦੀਆਂ ਦੁਆਵਾਂ, ਸਾਰਾ ਕੁਝ ਨਾਲ। ਸੋ ਆਪਾਂ ਅੱਜ ਗੱਲ ਕਰਦੇ ਹਾਂ ਪੰਜਾਬ ਵਿੱਚ ਹੋ ਰਹੀਆਂ ਪੰਚਾਇਤ ਚੋਣਾਂ ਦੀ। ਸੂਬੇ ਵਿੱਚ ਪੰਜਾਬ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਦਾ ਐਲਾਨ ਹੈ ਜਿਹੜਾ ਉਹ ਕਰ ਦਿੱਤਾ ਗਿਆ। ਇਸ ਨੂੰ ਐਲਾਨ ਹੋਇਆਂ ਦੋ ਦਿਨ ਬੀਤ ਚੁੱਕੇ ਨੇ, ਪਰੰਤੂ ਜਿਹੜੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨ ਦਾ ਯਤਨ ਕਰ ਰਿਹਾ, ਕਿਉਂਕਿ ਪੰਜਾਬ ਸਰਕਾਰ ਨੇ ਪੰਜਾਬ ਸਰਕਾਰ ਵੱਲੋਂ ਇਹ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਤੁਹਾਡੇ ਧਿਆਨ ਵਿੱਚ ਮੈਂ ਲਿਆਉਣ ਦਾ ਯਤਨ ਕਰਾਂ, ਉੱਨੀ ਸਤੰਬਰ ਦੋ ਹਜ਼ਾਰ ਚੌਵੀ ਅਤੇ ਨੰਬਰ S O forty eight P A nine nineteen ninety four ਦੋ ਸੌ ਨੌ ਦੋ ਹਜ਼ਾਰ ਚੌਵੀ। ਪਿਆਰੇ ਦੋਸਤੋ, ਇਹ ਨੋਟੀਫਿਕੇਸ਼ਨ ਵਿੱਚ ਸਰਕਾਰ ਨੇ ਇੱਕ ਵਾਅਦਾ ਕੀਤਾ ਹੈ, ਨੋਟੀਫਿਕੇਸ਼ਨ ਜਾਰੀ ਕੀਤਾ ਹੈ ਕਿ ਪੰਜਾਬ ਸਰਕਾਰ ਚੋਣਾਂ ਨੇ ਜਿਹੜੀਆਂ ਵੀਹ ਅਕਤੂਬਰ ਤੋਂ ਪਹਿਲਾਂ ਕਰਾਉਣ ਦਾ ਐਲਾਨ ਕਰਦੀ ਹੈ, ਵਾਅਦਾ ਕਰਦੀ ਹੈ, ਪ੍ਰਣ ਕਰਦੀ ਹੈ। ਕਿਉਂਕਿ ਇਹ ਨੋਟੀਫਿਕੇਸ਼ਨ ਸੰਬੰਧੀ ਜਿਹੜਾ ਸਰਕਾਰ ਸਰਕਾਰ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਸਖਤ ਹਦਾਇਤ ਕੀਤੀ ਗਈ ਸੀ ਕਿ ਚੋਣਾਂ ਤੁਰੰਤ ਕਰਵਾਈਆਂ ਜਾਣ, ਤੇ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਪੰਜਾਬ ਚੋਣ ਕਮਿਸ਼ਨ ਨੂੰ ਇਹ ਸਾਰਾ ਮਾਮਲਾ ਹੈ ਜਿਹੜਾ ਉਹ ਭੇਜ ਦਿੱਤਾ ਹੈ। ਹੁਣ ਆਪਾਂ ਇਸ ਤੋਂ ਬਾਅਦ ਦੀ ਗੱਲ ਕਰੀਏ ਕਿ ਜਿਹੜਾ ਸਵਾਲ ਵਾਰ-ਵਾਰ ਉੱਠ ਰਿਹਾ ਹੈ, ਉਹ ਸਵਾਲ ਹੈ ਕਿ ਕੀ ਸੱਚਮੁੱਚ ਚਿਰਾਂ ਤੋਂ ਲਟਕੀਆਂ ਪੰਜਾਬ ਦੀਆਂ ਪੰਚਾਇਤ ਚੋਣਾਂ ਕੀ ਸੱਚਮੁੱਚ ਹੋ ਸਕਣਗੀਆਂ? ਥੋੜ੍ਹਾ ਜਿਹਾ ਤੁਹਾਡਾ ਧਿਆਨ ਹੈ ਜਿਹੜਾ ਉਹਨੂੰ ਪਿੱਛੇ ਲਿਜਾਣ ਦਾ ਯਤਨ ਕਰਾਂ। ਤੀਹ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਪੰਜਾਬ ਵਿੱਚ ਪੰਚਾਇਤਾਂ ਦੀ ਚੋਣ ਹੁੰਦੀ ਹੈ ਤੇ ਲਗਭਗ ਇੱਕ ਮਹੀਨੇ ਦੇ ਵਕਫੇ ਵਿੱਚ ਜਨਵਰੀ ਫਰਵਰੀ ਦੇ ਵਿੱਚ ਕੁਝ ਡੇਟਾਂ ਦੇ ਫਰਕ ਨਾਲ ਸਾਰੇ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਨੇ ਉਹਨਾਂ ਨੂੰ ਸਹੁੰ ਚੁਕਾਈ ਜਾਂਦੀ ਹੈ। ਸਹੁੰ ਚੁਕਾਉਣ ਸੰਬੰਧੀ ਜਿਸ ਤਰੀਕ ਨੂੰ ਮਤਾ ਕਾਰਵਾਈ ਦੇ ਵਿੱਚ ਪਿਆ ਹੈ ਜਾਂ ਸਹੁੰ ਚੁਕਾਉਣ ਵਾਲੇ ਫਾਰਮ ਦੇ ਉੱਤੇ ਸਾਈਨ ਕੀਤੇ ਗਏ ਨੇ, ਸਹੁੰ ਚੁਕਾਉਣ ਤੋਂ ਬਾਅਦ ਜਿਹੜਾ ਪਹਿਲਾ ਮਤਾ ਸਰਕਾਰ ਦਾ ਸਰਕਾਰ ਨੇ ਗਿਣਿਆ, ਉਸ ਮੁਤਾਬਕ ਪੰਜ ਸਾਲ ਪੂਰੇ ਹੋਣ ਦੇ ਤੋਂ ਬਾਅਦ ਸਰਕਾਰ ਵੱਲੋਂ ਚੋਣ ਕਰਾਉਣ ਦਾ ਫੈਸਲਾ ਸੀ ਜਿਹੜਾ ਉਹ ਮੰਨਿਆ ਗਿਆ ਸੀ। ਕਿਉਂ? ਕਿਉਂਕਿ ਮਾਮਲਾ ਹਾਈ ਕੋਰਟ ਵਿੱਚ ਚਲਾ ਗਿਆ ਸੀ। ਪੰਜਾਬ ਸਰਕਾਰ ਨੇ ਤੀਹ ਦਸੰਬਰ ਦੋ ਹਜ਼ਾਰ ਤੇਈ ਨੂੰ ਚੋਣ ਮਿਆਦ ਖਤਮ ਹੋਣ ਤੋਂ ਪਹਿਲਾਂ ਇਹ ਪੰਚਾਇਤਾਂ ਸਾਰੀਆਂ ਭੰਗ ਕਰ ਦਿੱਤੀਆਂ ਗਈਆਂ ਸਨ। ਉਹਦਾ ਇੱਕ ਰੀਜ਼ਨ ਸਰਕਾਰ ਨੇ ਕਿਹਾ ਸੀ ਕਿ ਸਰਕਾਰ ਚਾਹੁੰਦੀ ਹੈ ਕਿ ਜਿਹੜਾ ਸੈਂਟਰ ਵੱਲੋਂ ਆਰਡੀਐਫ ਜਾਂ ਚੌਦ੍ਹਵੇਂ ਪੰਦਰ੍ਹਵੇਂ ਵਿੱਤ ਕਮਿਸ਼ਨ ਦਾ ਪੈਸਾ ਆਇਆ, ਉਹ ਸਹੀ ਤਰੀਕੇ ਨਾਲ ਪਿੰਡਾਂ ਦੇ ਵਿੱਚ ਲੱਗੇ। ਇਸ ਕਰਕੇ ਸਰਕਾਰ ਚਾਹੁੰਦੀ ਹੈ ਇਹ ਕੰਮ ਪਾਰਦਰਸ਼ੀ ਢੰਗ ਨਾਲ ਚਲਾਏ ਕਰਾਇਆ ਜਾਣ ਤੇ ਪਾਰਦਰਸ਼ੀ ਢੰਗ ਨਾਲ ਕਰਾਉਣ ਲਈ ਉਹਨਾਂ ਕੋਲ ਪ੍ਰਸ਼ਾਸਕ ਨਿਯੁਕਤ ਕਰਨ ਤੋਂ ਬਿਨਾਂ ਕੋਈ ਚਾਰਾ ਨਹੀਂ। ਮਾਮਲਾ ਹਾਈ ਕੋਰਟ ਵਿੱਚ ਚਲਾ ਗਿਆ ਤੇ ਉੱਥੇ ਮਜਬੂਰੀ ਬਸ ਹਾਈ ਕੋਰਟ ਦੀਆਂ ਹਦਾਇਤਾਂ ਤੇ ਸਰਕਾਰ ਨੇ ਪੰਚਾਇਤਾਂ ਨੂੰ ਲਗਭਗ ਪੰਜ ਮਹੀਨੇ ਦਾ ਸਮਾਂ ਹੋਰ ਕੰਮ ਕਰਨ ਲਈ ਦਿੱਤਾ ਤੇ ਪੰਜਾਬ ਦੇ ਐਮਐਲਏਜ਼ ਨੇ ਪੁਰਾਣੀ ਪੰਚਾਇਤਾਂ ਰਾਹੀਂ ਆਪਣਾ ਸਾਰਾ ਕੁਝ ਜਿਹੜਾ ਸੀ ਉਹ ਇੱਕ ਏਜੰਸੀ ਰਾਹੀਂ ਕਰਵਾਉਣ ਦੇ ਯਤਨਾਂ ਨੂੰ ਨਕਾਰਦਿਆਂ ਸਮੁੱਚੀਆਂ ਪੰਚਾਇਤਾਂ ਰਾਹੀਂ ਹੀ ਕਰਵਾਉਣ ਦਾ ਫੈਸਲਾ ਕੀਤਾ ਸੀ। ਸੋ ਦੋਸਤੋ, ਗੱਲ ਜਿਹੜੀ ਮੈਂ ਕਰ ਰਿਹਾ ਸੀ ਤੁਹਾਡੇ ਨਾਲ ਵੀ ਹੁਣ ਪੰਚਾਇਤਾਂ ਦੋ ਹਜ਼ਾਰ ਤੇਈ ਤੋਂ ਖਾਲੀ ਇੱਕ ਤਰ੍ਹਾਂ ਨਾਲ ਚੱਲ ਰਹੀਆਂ ਸਨ, ਪੰਜ ਮਹੀਨੇ ਦਾ ਸਮਾਂ ਮਿਲਿਆ, ਉਸ ਤੋਂ ਬਾਅਦ ਫਿਰ ਲੰਮਾ ਹੁੰਦਾ ਗਿਆ, ਫਿਰ ਕੁਝ ਸਮਾਂ ਮਿਲਿਆ, ਘੁੰਮਣ ਘੇਰੀਆਂ ਤੋਂ ਬਾਅਦ ਹਾਈ ਕੋਰਟ ਵੱਲੋਂ ਵਾਰ-ਵਾਰ ਹਦਾਇਤਾਂ ਦੇਣ ਤੋਂ ਬਾਅਦ ਅਖੀਰ ਹੁਣ ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਭੇਜਿਆ ਗਿਆ। ਨੋਟੀਫਿਕੇਸ਼ਨ ਵਿੱਚ ਸਰਕਾਰ ਵੱਲੋਂ ਪੰਚਾਇਤ ਚੋਣਾਂ ਕਰਾਉਣ ਦਾ ਐਲਾਨ ਕੀਤਾ ਗਿਆ ਤੇ ਇਸ ਤੋਂ ਅੱਗੇ ਕੀ ਆ, ਆਪਾਂ ਉਹ ਗੱਲ ਸਾਂਝੀ ਕਰੀਏ, ਕਿਉਂਕਿ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਹੋਮ ਡਿਪਾਰਟਮੈਂਟ ਜਾਂ ਵਿਭਾਗ ਨੂੰ ਜਾਂ ਚੋਣਾਂ ਸੰਬੰਧੀ ਜਿਹੜੀ ਕਾਰਵਾਈ ਆ, ਕਿਉਂਕਿ ਚੋਣ ਕਮਿਸ਼ਨ ਨੇ ਚੋਣਾਂ ਦਾ ਐਲਾਨ ਕਰਨਾ ਹੁੰਦਾ। ਹੁਣ ਸਵਾਲ ਇਹ ਉੱਠਦਾ ਕਿ ਸੱਚਮੁੱਚ ਪੰਜਾਬ ਵਿੱਚ ਪੰਚਾਇਤ ਚੋਣਾਂ ਹੋਣਗੀਆਂ? ਧਿਆਨ ਦੇਣ ਵਾਲੀ ਗੱਲ ਹੈ ਕਿ ਪੰਜਾਬ ਦੀਆਂ ਪੰਚਾਇਤ ਚੋਣਾਂ ਸੰਬੰਧੀ ਜਦੋਂ ਅਸੀਂ ਧਿਆਨ ਨਾਲ ਗੱਲ ਕਰਦੇ ਹਾਂ, ਲਗਭਗ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਦੇ ਕਰੀਬ ਪੰਚਾਇਤਾਂ ਨੇ। ਸੋਚਣ ਵਾਲੀ ਗੱਲ ਹੈ, ਮਾਮਲਾ ਫਿਰ ਲਟਕ ਸਕਦਾ ਹੈ। ਕਿਉਂ? ਕਿਉਂਕਿ ਸਰਕਾਰ ਵੱਲੋਂ ਪਿਛਲੇ ਸਾਰੇ ਵਾਰਡ ਸੀ ਜਿਹੜੇ, ਉਹ ਵਾਰਡ ਹਾਈ ਕੋਰਟ ਵਿੱਚ ਦੱਸ ਦਿੱਤਾ ਗਿਆ ਕਿ ਵਾਰਡਬੰਦੀ ਹੋ ਚੁੱਕੀ ਹੈ, ਹਾਲਾਂਕਿ ਪੁਰਾਣੇ ਸਾਰੇ ਵਾਰਡ ਉਸੇ ਤਰ੍ਹਾਂ ਰੱਖੇ ਗਏ ਸਨ। ਤੇ ਇਹ ਸਾਰਾ ਮਾਮਲਾ ਜਦੋਂ ਚੋਣ ਕਮਿਸ਼ਨ ਕੋਲ ਜਾਣਾ, ਚੋਣ ਕਮਿਸ਼ਨ ਕੋਲ ਹਾਲੇ ਅੰਤਰਮ ਵੋਟਰ ਸੂਚੀਆਂ ਪ੍ਰਕਾਸ਼ਿਤ ਹੋਣੀਆਂ ਨੇ। ਅੰਤਰਮ ਅੰਤਿਮ ਵੋਟਰ ਸੂਚੀਆਂ ਪ੍ਰਕਾਸ਼ਿਤ ਹੋਣ ਤੋਂ ਬਾਅਦ ਉਹਨਾਂ ਦੇ ਵਿੱਚ ਸੁਧਾਈ ਹੋਣੀ ਆ। ਉਹਨਾਂ ਸੁਧਾਈ ਤੋਂ ਬਾਅਦ ਫਿਰ ਸਾਰਾ ਮਾਮਲਾ ਕਰੈਕਟ ਰੂਪ ਵਿੱਚ ਸਾਹਮਣੇ ਆਉਣਾ ਹੈ। ਉਦੋਂ ਤੱਕ ਸਰਕਾਰ ਕੋਲ ਸਮਾਂ ਨਹੀਂ, ਵੀਹ ਅਕਤੂਬਰ ਦੇ ਵਿੱਚ ਲਗਭਗ ਇੱਕ ਮਹੀਨੇ ਤੋਂ ਵੀ ਸਮਾਂ ਘੱਟ ਹੈ। ਤੇ ਹੁਣ ਸਰਕਾਰ ਨੇ ਆਪਣੇ ਗਲੋਂ ਪੰਜਾਲੀ ਲਾਹ ਕੇ ਹਾਈ ਕੋਰਟ ਨੂੰ ਦੱਸ ਦਿੱਤਾ ਕਿ ਅਸੀਂ ਚੋਣਾਂ ਕਰਾਉਣ ਸੰਬੰਧੀ ਪੰਜਾਬ ਚੋਣ ਕਮਿਸ਼ਨ ਕੋਲ ਸਾਰਾ ਮੈਟਰ ਭੇਜ ਦਿੱਤਾ ਹੈ। ਹੁਣ ਚੋਣ ਕਮਿਸ਼ਨ ਕੀ ਸਕਦਾ ਇੱਥੇ, ਚੋਣ ਕਮਿਸ਼ਨ ਦੀ ਕੀ ਮਜਬੂਰੀ ਹੈ ਕਿ ਸੱਚਮੁੱਚ ਚੋਣ ਚੋਣਾਂ ਮਿੱਥੇ ਸਮੇਂ ਤੇ ਹੋ ਸਕਦੀਆਂ ਨੇ? ਹਾਲ ਦੀ ਘੜੀ ਇਹ ਛੇ ਪੰਜ ਹੈ, ਹਾਲ ਦੀ ਘੜੀ ਮੁਸ਼ਕਲ ਕੰਮ ਹੈ, ਹਾਲ ਦੀ ਘੜੀ ਇਹ ਸਾਰੇ ਕਾਸੇ ਤੇ ਪ੍ਰਸ਼ਨ ਚਿੰਨ੍ਹ ਲੱਗਾ ਹੋਇਆ ਹੈ ਤੇ ਬਹੁਤ ਸਾਰੀਆਂ ਅਫਵਾਹਾਂ ਨੇ ਕਿ ਸ਼ਾਇਦ ਪੰਦਰਾਂ ਤਰੀਕ ਨੂੰ ਚੋਣਾਂ ਹੋ ਜਾਣ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਲਗਭਗ ਦਸ ਅਕਤੂਬਰ ਤੋਂ ਬਾਅਦ ਲਗਭਗ ਇੱਕ ਅਕਤੂਬਰ ਤੋਂ ਬਾਅਦ ਹੀ ਜੇ ਮੰਨ ਲਿਆ ਜਾਵੇ ਝੋਨੇ ਦੀ ਕਟਾਈ ਸ਼ੁਰੂ ਹੋ ਜਾਣੀ, ਜੋ ਇਹ ਪੂਰਾ ਮਹੀਨਾ ਥੋੜਾ ਥੋੜਾ ਕਰਕੇ ਵੀ ਸੋਚ ਲਿਆ ਜਾਵੇ ਤਾਂ ਪੂਰਾ ਅਕਤੂਬਰ ਮੰਡੀਆਂ ਦੇ ਵਿੱਚ, ਅਕਤੂਬਰ ਤੋਂ ਬਾਅਦ ਤੱਕ ਵੀ ਝੋਨਾ ਜਿਹੜਾ ਕਿਸਾਨਾਂ ਦਾ ਉਹ ਮੰਡੀਆਂ ਵਿੱਚ ਆਉਣਾ। ਸਾਰੇ ਕਿਸਾਨਾਂ ਨੂੰ ਆਪਣੀਆਂ ਫਸਲਾਂ ਸਾਂਭਣ ਦਾ, ਝੋਨੇ ਦੇ ਵਿੱਚ ਮੌਸਮ ਅਨੁਸਾਰ ਸਿੱਲ ਹੋਣ ਤੋਂ ਬਾਅਦ ਉਹਨੂੰ ਵੇਚਣ ਦਾ, ਉਹਨੂੰ ਬਿੱਲੇ ਲਾਉਣ ਦਾ ਸਾਰਾ ਪ੍ਰਬੰਧ ਆ ਜਿਹੜਾ ਉਹ ਸਿਰ ਤੇ ਪਿਆ ਹੋਣਾ। ਇਹਨਾਂ ਦਿਨਾਂ ਦੇ ਵਿੱਚ ਕਿਸਾਨ ਤੇ ਮਜ਼ਦੂਰ ਵਰਗ ਵਿਹਲਾ ਨਹੀਂ ਹੋ ਸਕਦਾ, ਇਸ ਕਰਕੇ ਚੋਣ ਕਮਿਸ਼ਨ ਨੂੰ ਇਹ ਸਾਰਾ ਕੁਝ ਵੇਖਣਾ ਪੈਣਾ। ਦੂਸਰੀ ਗੱਲ ਆ, ਝੋਨੇ ਤੋਂ ਬਿਨਾਂ ਵੋਟਰ ਸੂਚੀਆਂ ਦੀ ਅੰਤਮ ਪ੍ਰਕਾਸ਼ਨਾ, ਉਹਨਾਂ ਵਿੱਚ ਸੁਧਾਈ, ਵਾਰਡਬੰਦੀ ਦੀ ਸੁਧਾਈ ਜਾਂ ਅੰਤਮ ਵਾਰਡਬੰਦੀ ਜਾਂ ਸਾਰਾ ਕੁਝ, ਇਹ ਬਹੁਤ ਮੁਸ਼ਕਲ ਕਾਰਜ ਆ। ਪਰੰਤੂ ਪੰਜਾਬ ਸਰਕਾਰ ਵੱਲੋਂ ਹਾਈ ਕੋਰਟ ਵਿੱਚ ਇਹ ਲਿਖ ਕੇ ਦੇ ਕੇ ਆਪਣੇ ਖੰਭ ਛੁਡਾ ਲਏ ਗਏ ਨੇ ਤੇ ਹੁਣ ਇਹ ਸਾਰਾ ਮਾਮਲਾ ਚੋਣ ਕਮਿਸ਼ਨ ਦੇ ਵਿਹੜੇ ਵਿੱਚ ਜਾ ਪੁੱਜਿਆ ਤੇ ਚੋਣ ਕਮਿਸ਼ਨ ਨੂੰ ਇਸ ਸੰਬੰਧੀ ਆਪਣੇ ਤੌਰ ਤੇ ਹਾਈ ਕੋਰਟ ਨੂੰ ਜਾਂ ਸਰਕਾਰ ਨੂੰ ਦੱਸਣਾ ਪਏਗਾ ਕਿ ਇਹਨਾਂ ਦਿਨਾਂ ਵਿੱਚ ਚੋਣਾਂ ਕਰਵਾਉਣਾ ਕਿਸੇ ਵੀ ਪੱਖੋਂ ਜਾਇਜ਼ ਨਹੀਂ, ਚੋਣਾਂ ਕਰਵਾਉਣ ਸੰਬੰਧੀ ਢੁਕਵਾਂ ਮਾਹੌਲ ਨਹੀਂ। ਹਾਲਾਂਕਿ ਮੌਸਮ ਉਸ ਉਸ ਵੇਲੇ ਸਹੀ ਹੋ ਸਕਦਾ ਹੈ, ਪਰੰਤੂ ਸਭ ਤੋਂ ਵੱਡੇ ਸਵਾਲ ਨੇ ਕਿ ਉਹ ਬਲਾਕ ਸੰਮਤੀ ਦੀਆਂ ਚੋਣਾਂ ਕਿੱਥੇ ਚਲੇ ਗਈਆਂ, ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਕਿੱਥੇ ਗਈਆਂ, ਜਿਹੜੀਆਂ ਪੰਚਾਇਤ ਚੋਣਾਂ ਤੋਂ ਵੀ ਭਾਵ ਤੀਹ ਦਸੰਬਰ ਦੋ ਹਜ਼ਾਰ ਅਠਾਰਾਂ ਤੋਂ ਕਿਤੇ ਪਹਿਲਾਂ, ਲਗਭਗ ਤਿੰਨ ਮਹੀਨੇ ਪਹਿਲਾਂ, ਦੋ ਮਹੀਨੇ ਪਹਿਲਾਂ ਹੋਈਆਂ ਸਨ, ਉਹ ਕਿੱਥੇ ਚਲੇ ਗਈਆਂ? ਉਹ ਚੋਣਾਂ ਵੀ ਤੇ ਹੋਣੀਆਂ ਨੇ। ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਲੰਘੀਆਂ ਨੂੰ ਕਿੰਨਾ ਸਮਾਂ ਹੋ ਚੁੱਕਿਆ ਹੈ ਤੇ ਭੰਗ ਵੀ ਸਰਕਾਰ ਨੇ ਹੁਣ ਲੰਘੇ ਦਿਨਾਂ ਹਫ਼ਤਾ ਪਹਿਲਾਂ ਕੀਤੀਆਂ ਨੇ। ਇਹ ਸਮਝੋਂ ਬਾਹਰ ਹੈ ਕਿ ਇਹ ਇੱਕ ਤਰ੍ਹਾਂ ਨਾਲ ਖੇਡ ਜਿਹੀ ਖੇਡੀ ਜਾ ਰਹੀ ਹੈ ਪੰਚਾਇਤ ਚੋਣਾਂ ਦੀ। ਸਰਕਾਰ ਕਿਸੇ ਪੱਖੋਂ ਵੀ ਸੰਜੀਦਾ ਨਜ਼ਰ ਨਹੀਂ ਆਉਂਦੀ। ਸਰਕਾਰ ਇਸ ਤਰ੍ਹਾਂ ਲੱਗਦਾ ਜਿਵੇਂ ਸਰਕਾਰ ਚੋਣਾਂ ਸੰਬੰਧੀ ਆਪਣੇ ਖੰਭ ਛਡਾ ਰਹੀ ਹੋਵੇ। ਸਰਕਾਰ ਕੋਲ ਕੋਈ ਰਸਤਾ ਨਹੀਂ, ਸਰਕਾਰ ਉਲਝੀ ਉਲਝੀ ਜਾਪਦੀ ਹੈ ਪੰਚਾਇਤ ਚੋਣਾਂ ਦੇ ਮਾਮਲੇ ਵਿੱਚ ਲੈ ਕੇ। ਤੇ ਜ਼ਿਲ੍ਹਾ ਪਰਿਸ਼ਦ ਪੰਚਾਇਤ ਚੋਣਾਂ ਦਾ ਨਾਂ ਨਿਸ਼ਾਨ ਤੱਕ ਨਹੀਂ, ਉਹ ਵੀ ਚੁਹੱਤਰਵੀਂ ਸੰਵਿਧਾਨਕ ਸੋਧ ਤੋਂ ਬਾਅਦ ਪੰਚਾਇਤ ਚੋਣਾਂ ਸੀ, ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀਆਂ ਵੀ ਬਹੁਤ ਸਾਰੇ ਅਧਿਕਾਰ ਰੱਖਦੀਆਂ ਸੀ, ਉਹ ਸਾਰੇ ਅਧਿਕਾਰ ਕਿੱਧਰ ਚਲੇ ਗਏ ਪਤਾ ਨਹੀਂ ਲੱਗਦਾ, ਕੁਝ ਸਮਝ ਨਹੀਂ ਆਉਂਦੀ। ਅਜੀਬ ਅਜੀਬ ਕਿਸਮ ਦੀਆਂ ਘੁੰਮਣ ਘੇਰੀਆਂ ਵਿੱਚ ਪੰਜਾਬ ਸਰਕਾਰ ਫਸਦੀ ਜਾ ਰਹੀ ਹੈ। ਉਹ ਚੋਣਾਂ ਬਹੁਤ ਜ਼ਰੂਰੀ ਕਿਉਂਕਿ ਉਹ ਵੀ ਲੋਕਤੰਤਰ ਦਾ ਹੇਠਲੇ ਲੈਵਲ ਤੇ ਲੋਕਤੰਤਰ ਦਾ ਹਿੱਸਾ ਨੇ, ਪਹਿਲਾਂ ਉਹ ਹੋਣੀਆਂ ਚਾਹੀਦੀਆਂ ਸੀ। ਸਰਕਾਰ ਵੱਲੋਂ ਪਹਿਲਾਂ ਪੰਚਾਇਤ ਚੋਣਾਂ ਅਨਾਉਂਸ ਕਰ ਦਿੱਤੀਆਂ ਗਈਆਂ ਨੇ ਤੇ ਕੀ ਇਹ ਹੋਣਗੀਆਂ? ਇਹ ਬਹੁਤ ਸਾਰੇ ਭੰਬਲ ਭੂਸੇ ਨੇ ਜਿਹੜੇ ਸਾਡੇ ਸਾਰਿਆਂ ਦੇ ਸਾਹਮਣੇ ਨੇ ਤੇ ਅਸੀਂ ਸਾਰੇ ਹਾਲਾਤਾਂ ਤੇ ਨਜ਼ਰ ਰੱਖ ਰਹੇ ਹਾਂ। ਸਰਕਾਰ ਵੱਲੋਂ ਪਿੰਡਾਂ ਦੇ ਰੋਟੇਸ਼ਨ ਵਾਈਜ਼ ਪੰਚ ਸਰਪੰਚ ਜਿਹੜੇ ਬਣਾਉਣੇ ਨੇ, ਉਹਨਾਂ ਲਈ ਉਹਨਾਂ ਲਈ ਰਿਜ਼ਰਵੇਸ਼ਨ ਦੀ ਵਿਧੀ ਹੈ ਜਿਹੜੀ, ਰਾਖਵਾਂਕਰਨ ਦੀ ਵਿਧੀ ਹੈ, ਉਹਦੇ ਸੰਬੰਧੀ ਵੀ ਜ਼ਿਲ੍ਹਾ ਅਧਿਕਾਰੀਆਂ ਨੂੰ, ਜ਼ਿਲ੍ਹਾ ਚੋਣ ਕਮਿਸ਼ਨਰਾਂ ਨੂੰ, ਭਾਵ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰਾਂ ਨੂੰ ਕਹਿ ਦਿੱਤਾ ਗਿਆ ਹੈ ਤਿਆਰੀ ਕਰਨ ਲਈ। ਪਰੰਤੂ ਕੀ ਇੰਨੇ ਸਮੇਂ ਦੇ ਵਿੱਚ ਇਲੈਕਸ਼ਨ ਹੋ ਸਕੇਗੀ, ਚੋਣ ਹੋ ਸਕੇਗੀ? ਇਹ ਬਹੁਤ ਮੁਸ਼ਕਲ ਕਾਰਜ ਜਾਪਦਾ ਹੈ ਤੇ ਲੱਗਦਾ ਹੈ ਕਿ ਜਦੋਂ ਗੱਲ ਚੋਣ ਕਮਿਸ਼ਨ ਦੇ ਪਾਸ ਜਾਂਦੀ ਹੈ ਤੇ ਚੋਣ ਕਮਿਸ਼ਨ ਆਪਣੇ ਤੌਰ ਤੇ ਇੱਕ ਆਜ਼ਾਦ ਏਜੰਸੀ, ਆਜ਼ਾਦ ਸੰਸਥਾ ਹੈ ਤੇ ਉਹ ਇਹਨਾਂ ਸੰਬੰਧੀ ਕੋਈ ਵੀ ਫੈਸਲਾ ਲੈ ਸਕਦਾ ਹੈ ਤੇ ਆਉਣ ਵਾਲੇ ਸਮੇਂ ਵਿੱਚ ਚੋਣਾਂ ਦੀ ਸੰਭਾਵਨਾ ਜਿਹੜੀ ਉਹ ਹਾਲ ਦੀ ਘੜੀ ਇੱਕ ਤਰ੍ਹਾਂ ਨਾਲ ਘੁੰਮਣ ਘੇਰੀ ਵਿੱਚ ਫਸੀ ਹੋਈ ਹੈ ਤੇ ਕੀ ਪੰਚਾਇਤ ਚੋਣਾਂ ਹੋਣਗੀਆਂ, ਇਹ ਭਵਿੱਖ ਦਾ ਬਹੁਤ ਵੱਡਾ ਸਵਾਲ ਹੈ। ਤੁਹਾਡੇ ਨਾਲ ਆਉਣ ਵਾਲੇ ਦਿਨਾਂ ਵਿੱਚ ਇਹ ਸਾਰਾ ਕੁਝ ਸਾਂਝਾ ਕਰਾਂਗੇ।
ਜੁੜੇ ਰਹਿਣਾ Awaaz E Khalak ਨਾਲ। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ। ਧੰਨਵਾਦ, ਸਤਿ ਸ੍ਰੀ ਅਕਾਲ।